ਤੇ ਇੱਕ ਇਸ ਤੋਂ ਅੱਗੇ ਰਿਸ਼ਤਾ ਹੈ, ਉਹ ਹੈ ਇੱਕ ਘਰ ਵਿੱਚ ਹੋਣਾ। ਸ਼ਹਿਰ ਦੇ ਅੰਦਰ ਕਈ ਘਰ ਨੇ, ਉਹਦੇ ਵਿੱਚ ਕੋਈ ਸ਼ੱਕ ਹੀ ਨਹੀਂ ਰਹਿੰਦਾ। ਜਦੋਂ ਅਸੀਂ ਆਖਦੇ ਹਾਂ ਜਿਸ ਘਰ ਵਿੱਚ ਇਹ ਰਹਿੰਦਾ ਉਸੇ ਘਰ ਵਿੱਚ ਮੈਂ ਰਹਿਣਾ। ਕਿਉਂ? ਕਿਉਂਕਿ ਉਸ ਘਰ ਦਾ ਮਾਲਕ ਇੱਕ ਹੈ, ਬਾਕੀ ਉਹਦਾ ਪਰਿਵਾਰ ਹੈ, ਇਸ ਲਈ ਸਾਡਾ ਬਾਪੂ ਸਾਂਝਾ ਹੋ ਗਿਆ। ਇਹ ਫਰਕ ਪੈ ਗਿਆ। ਵਤਨੀ ਹੋਣ ਨਾਲ ਬਾਪੂ ਸਾਂਝਾ ਨਹੀਂ ਹੋਇਆ। ਇੱਕ ਖਿਆਲ ਕਰਿਓ, ਸ਼ਹਿਰੀ ਹੋਣ ਨਾਲ ਵੀ ਬਾਪੂ ਸਾਂਝਾ ਨਹੀਂ ਹੋਇਆ, ਪਰ ਘਰ ਵਿੱਚ ਜਦੋਂ ਆ ਗਿਆ ਵੀ ਇੱਕ ਘਰ ਵਿੱਚ ਰਹਿੰਦੇ ਆ, ਤੇ ਇਹਦਾ ਮਤਲਬ ਅਸੀਂ ਪਰਿਵਾਰ ਹਾਂ। ਕਹਿਣ ਲੱਗੇ ਮੇਰੇ ਗੁਰੂ ਨੇ ਇੱਕ ਘਰ ਬਣਾਇਆ ਹੈ। ਮੰਨੋ ਸ੍ਰੀ ਗੁਰੂ ਗ੍ਰੰਥ ਸਾਹਿਬ ਇੱਕ ਘਰ ਹੈ, ਘਰ ਬਣਾਇਆ ਹੈ, ਉਹਦੇ ਵਿੱਚ ਗੁਰੂ ਵੀ ਰਹਿੰਦਾ ਹੈ, ਪਰਿਵਾਰ ਹੈ ਨਾ, ਉਹਦੇ ਵਿੱਚ ਗੁਰੂ ਵੀ ਰਹਿੰਦਾ ਹੈ, ਉਹਦੇ ਵਿੱਚ ਨਾਨਕ ਵੀ ਰਹਿੰਦਾ ਹੈ, ਉਹਦੇ ਵਿੱਚ ਅੰਗਦ ਜੀ ਵੀ ਰਹਿੰਦੇ ਨੇ, ਉਹਦੇ ਵਿੱਚ ਗੁਰੂ ਅਮਰਦਾਸ ਪਾਤਸ਼ਾਹ ਵੀ ਰਹਿੰਦੇ ਨੇ, ਉਹਦੇ ਵਿੱਚ ਭਗਤ ਵੀ ਰਹਿੰਦੇ ਨੇ, ਉਹਦੇ ਵਿੱਚ ਰੱਬ ਵੀ ਰਹਿੰਦਾ ਹੈ, ਬਾਪੂ ਵੀ ਵਿੱਚ ਰਹਿਣਾ। ਸਤਿਗੁਰੂ ਖੈਮਾ ਤਾਣਿਆ ਜੁਗ ਜੂਤ ਸਮਾਣੇ। ਅਗਲੀ ਅੱਗੇ ਜਾ ਕੇ ਇੱਕ ਲਾਈਨ ਹੈ, ਉਹ ਬੜੀ ਸਪਸ਼ਟ ਹੈ। ਕਹਿਣ ਲੱਗੇ ਮੈਂ ਦੇਖਦਾ ਕਿ ਹਾਂ ਗੁਰ ਨਾਨਕ ਅੰਗਦ ਅਮਰ ਭਗਤ ਹਰ ਸੰਗ ਸਮਾਣੇ। ਹੁਣ ਐਨੇ ਨਾਮ ਲੈ ਦਿੱਤੇ, ਪਰਿਵਾਰ ਹੈ ਨਾ। ਜਿਹੜਾ ਘਰ ਗੁਰੂ ਬਣਾਉਂਦਾ ਹੈ ਉਹਦੇ ਵਿੱਚ ਸਾਰੇ ਪਰਿਵਾਰ ਨੂੰ ਇਕੱਠਾ ਕਰਦਾ ਹੈ ਤੇ ਉਸ ਪਰਿਵਾਰ ਦੇ ਜੀਆਂ ਦਾ ਨਾਂ ਲਿਆ। ਕਹਿਣ ਲੱਗੇ ਗੁਰੂ ਵੀ ਉੱਥੇ ਬੈਠਾ ਹੈ, ਨਾਨਕ ਵੀ ਉੱਥੇ ਬੈਠਾ, ਕਿਉਂਕਿ ਜਿਹਨੇ ਇੱਕ ਗੱਲ ਦਾ ਜ਼ਿਕਰ ਕੀਤਾ ਹੈ ਤੇ ਭਾਈ ਗੁਰਦਾਸ ਜੀ ਦੀ ਰਚਨਾ ਜਿਹੜੀ ਹੈ ਉਹ ਕਰੀਬ ਪੰਜ ਸੌ ਵਰ੍ਹਾ ਪੁਰਾਣੀ ਹੈ, ਪਹਿਲਾਂ ਹੈ।
ਪੰਜ ਸੌ ਵਰ੍ਹਾ ਪਹਿਲਾਂ ਭਾਈ ਗੁਰਦਾਸ ਜੀ ਨੇ ਬਾਬਾ ਰਵਿਦਾਸ ਜੀ ਦੇ ਸੰਬੰਧ ਵਿੱਚ ਪੰਜ ਸੌ ਵਰ੍ਹਾ ਦੇ ਪਹਿਲਾਂ ਦੇ ਇਸ ਲਫ਼ਜ਼ ਨੂੰ ਦੁਹਰਾਉਣਾ ਚਾਹਨਾ, ਇਹਦਾ ਮਤਲਬ ਪੰਜ ਸੌ ਵਰ੍ਹਾ ਪਹਿਲਾਂ ਵੀ ਬਾਬਾ ਰਵਿਦਾਸ ਜੀ ਦਾ ਨਾਮ ਭਗਤ ਰਵਿਦਾਸ ਸੀ। ਭਾਈ ਸਾਹਿਬ ਕਹਿੰਦੇ ਨੇ, ਭਗਤ ਭਗਤ ਜਗ ਵਜਿਆ ਚੌ ਚੱਕਾਂ ਦੇ ਵਿੱਚ ਚਮਰੇਟਾ, ਪਾਣਾ ਗੰਢੇ ਰਾਹ ਵਿੱਚ ਕੁਲਾਂ ਧਰਮ ਢੋਰ ਢੋਰ ਸਮੇਟਾ। ਅਜੀਬ ਗੱਲ ਹੈ, ਜਿਹਨੂੰ ਤੁਸੀਂ ਆਖਦੇ ਹੋ ਨਾਨਕ ਨੂੰ ਗੁਰੂ ਆਖਦੇ ਹੋ ਜੀ, ਭਗਤ ਨੂੰ ਬਾਬਾ ਰਵਿਦਾਸ ਨੂੰ ਗੁਰੂ ਕਿਉਂ ਨਹੀਂ ਕਹਿੰਦੇ? ਉਹ ਭਲਿਓ, ਇਸ ਨਾਲ ਪਰਿਵਾਰ ਨੂੰ ਖੰਡਨ ਨਾ ਕਰੋ। ਕਿੱਡੀ ਅਜੀਬ ਗੱਲ ਹੈ, ਦੋਹਾਂ ਦਾ ਕੰਸਰਨ ਰਿਸ਼ਤਾ ਇੱਕੋ ਜਿਹਾ ਹੈ। ਇੱਥੇ ਬਸ ਨਹੀਂ, ਸ੍ਰੀ ਗੁਰੂ ਗ੍ਰੰਥ ਸਾਹਿਬ ਵੀ ਮੇਰੇ ਗੁਰੂ ਦਾ ਬਣਾਇਆ ਹੋਇਆ ਇੱਕ ਘਰ ਹੈ। ਇਹਦੇ ਵਿੱਚ ਮੇਰੇ ਰੱਬ ਦਾ ਸਾਰਾ ਪਰਿਵਾਰ ਰਹਿੰਦਾ ਹੈ। ਇੱਥੇ ਗੁਰੂ ਵੀ ਬੈਠਾ ਹੈ, ਨਾਨਕ ਵੀ ਬੈਠਾ ਹੈ। ਇਸੇ ਗੱਲੋਂ ਕਹਿ ਦਿੱਤਾ, ਗੁਰੂ ਨਾਨਕ ਅੰਗਦ ਅਮਰ ਭਗਤ ਹਰ ਸੰਗ ਸਮਾਣੇ। ਇਹ ਸਾਰੇ ਹਰੀ ਦੇ ਨਾਲ ਬੈਠੇ ਨੇ, ਰੱਬ ਦੇ ਨਾਲ ਬੈਠੇ ਨੇ, ਸਾਰੇ ਉਹਦੇ ਪੁੱਤਰ ਨੇ।